Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਆਮ ਆਦਮੀ ਪਾਰਟੀ ਦੀ MLA ਬਲਜਿੰਦਰ ਕੌਰ ਨੇ ਵੱਡੇ ਘਪਲੇ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਉਹਨਾਂ ਨੇ ਫੇਸਬੁੱਕ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮਿਲ ਕੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵਿੱਚ ਹੋ ਰਹੀ ਲੁੱਟ ਦੇ ਖਿਲਾਫ ਅਤੇ CSR ਵਿੱਚ ਹੋ ਰਹੇ ਵੱਡੇ ਘਪਲੇ ਅਤੇ ਹਲਕੇ ਨਾਲ ਹੋ ਰਹੇ ਵਿਤਕਰੇ ਨੂੰ ਲੈ ਕੇ ਮੰਗ ਪੱਤਰ ਦਿੱਤਾ ਅਤੇ ਵਿਧਾਨ ਸਭਾ ਵੱਲੋਂ ਕਾਰਵਾਈ ਦੀ ਮੰਗ ਕੀਤੀ ਅਤੇ ਉਹਨਾਂ ਵੱਲੋਂ ਪੂਰਨ ਭਰੋਸਾ ਦਿੱਤਾ ਗਿਆ ਹੈ ਕਿ ਵਿਧਾਨ ਸਭਾ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਉਹ ਖੁਦ ਵੀ ਰਿਫਾਈਨਰੀ ਵਿੱਚ ਪਹੁੰਚ ਕੇ ਜਾਂਚ ਪੜਤਾਲ ਕਰਨਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ MLA Baljinder Kaur ਵੱਲੋਂ ਪਿਛਲੇ ਕੁਝ ਦਿਨਾਂ ਪਹਿਲਾਂ ਹੋਏ ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਦੌਰਾਨ ਇਸ ਘਪਲੇ ਬਾਰੇ ਵੱਡੇ ਖੁਲਾਸੇ ਕੀਤੇ ਗਏ ਸਨ। ਉਹਨਾਂ ਨੇ ਕਿਹਾ ਸੀ ਕਿ ਤਲਵੰਡੀ ਸਾਬੋ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਤੇ ਜਦੋਂ ਰਿਫਾਈਨਰੀ ਲੱਗੀ ਸੀ ਤਾਂ ਉਦੋਂ ਕਰੋੜਾਂ ਦੀ ਜ਼ਮੀਨ ਲੋਕਾਂ ਨੇ ਕੌਡੀਆਂ ਭਾਅ ਦਿੱਤੀ ਸੀ ਤੇ ਰਿਫਾਈਨਰੀ ਲਾਉਣ ਵੇਲੇ ਇੱਕ ਰੂਲ ਬਣਾਇਆ ਗਿਆ ਸੀ ਕਿ ਜਦੋਂ ਰਿਫਾਈਨਰੀ ਲੱਗ ਜਾਂਦੀ ਹੈ ਤਾਂ ਇਸ ਦਾ ਜੋ CSR ਹੋਊਗਾ ਤਾਂ ਇਸ ਦਾ 2% 100 ਕਿਲੋਮੀਟਰ ਦੇ ਘੇਰੇ ਵਿੱਚ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਲਈ ਇਸ ਦੀ ਵਰਤੋਂ ਕਰਾਂਗੇ। ਉਹਨਾਂ ਨੇ ਕਿਹਾ ਕਿ ਪਰ ਮੈਂ CSR ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ 2.5 ਸਾਲਾਂ ਦੇ ਵਿੱਚ ਕੱਢ ਦਿੱਤੀਆਂ ਨੇ, ਜਿਸ ਦੇ ਜ਼ਿੰਮੇਵਾਰ ਸਿੱਧੇ ਸਾਡੇ DC ਨੇ, ਸਾਡੇ SSP ਸਾਹਿਬ ਨੇ, ਇੱਥੋਂ ਤੱਕ ਕਿ ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਚਿੱਠੀ ਲਿਖ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਪਰ ਮੈਂ CM ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਨੂੰ CSR ਦਾ ਹਿਸਾਬ ਨਹੀਂ ਆਉਂਦਾ ਤੇ ਸਾਨੂੰ ਪਤਾ ਨਹੀਂ ਲੱਗਦਾ ਕਿ ਰਿਫਾਈਨਰੀ ਵਿੱਚ ਜਿਹੜਾ CSR ਦਾ ਪੈਸਾ ਬਣਦਾ ਹੈ ਉਸ ਨੂੰ ਕਿੱਥੇ ਲਾਉਂਦੀ ਹੈ, ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਲੋਕਾਂ ਨੂੰ ਬੈਂਚ ਵੰਡ ਕੇ ਤੇ ਲੋਕਾਂ ਨੂੰ ਟਰੀ ਵੰਡ ਕੇ ਕਹਿ ਦਿੰਦੇ ਨੇ ਕਿ ਤੁਹਾਡਾ CSR ਪੂਰਾ ਹੋ ਗਿਆ ਹੈ। CM ਸਾਹਿਬ ਨੇ ਵੀ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀ, ਪਰ ਕਿਸੇ ਨਾ ਕਿਸੇ ਕਾਰਨ ਬਿਜੀ ਰੁਝੇਵਿਆਂ ਕਰਕੇ ਉਹ ਮੀਟਿੰਗ ਅਧੂਰੀ ਰਹਿ ਗਈ ਸੀ। ਉਹਨਾਂ ਨੇ ਅੱਗੇ ਕਿਹਾ ਕਿ ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਕਰਵਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਨੂੰ ਕਾਲ ਕੀਤੀ ਜਾਵੇ ਤੇ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ ਤਾਂ ਸ਼ਾਇਦ ਇਹ ਸਫਲ ਹੋ ਜਾਵੇਗੀ। ਤੇ ਉਹਨਾਂ ਨੇ ਇਸ ਮੌਕੇ ਸਪੀਕਰ ਸੰਧਵਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਵੀ ਸਮਾਂ ਕੱਢ ਕੇ ਰਿਫਾਈਨਰੀ ਜ਼ਰੂਰ ਜਾ ਕੇ ਆਓ। ਅਤੇ ਹੁਣ MLA Baljinder Kaur ਵੱਲੋਂ ਇਸ ਮਾਮਲੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਜੀ। ਤੇ ਜਦੋਂ ਰਿਫਾਈਨਰੀ ਲੱਗੀ ਆ ਨਾ, ਤੇ ਉੱਥੇ ਕਰੋੜਾਂ ਦੀ ਜ਼ਮੀਨ ਕੌਡੀਆਂ ਭਾਅ ਉੱਥੋਂ ਦੇ ਲੋਕਾਂ ਨੇ ਦਿੱਤੀ ਆ। ਤੇ ਰਿਫਾਈਨਰੀ ਲਾਉਣ ਵੇਲੇ ਉਹਦੇ ਰੂਲਸ ਦੇ ਵਿੱਚ ਇੱਕ ਗੱਲ ਕਮਿਟ ਕੀਤਾ ਸੀਗਾ ਕਿ ਜਦੋਂ ਰਿਫਾਈਨਰੀ ਲੱਗ ਜਾਂਦੀ ਹੈ ਤਾਂ ਜਿਹੜਾ ਇਹਦਾ CSR ਹੋਊਗਾ, ਇਹਦਾ 2% ਅਸੀਂ 100 ਕਿਲੋਮੀਟਰ ਦੇ ਘੇਰੇ ਤੇ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਰ ਮੈਂ CSR ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ 2.5 ਸਾਲਾਂ ਦੇ ਵਿੱਚ ਕੱਢ ਚੁੱਕੀ ਹਾਂ, ਜਿਹਦੇ ਜ਼ਿੰਮੇਵਾਰ ਸਿੱਧਮ ਸਿੱਧੇ ਸਾਡੇ ਡੀਸੀ ਨੇ, ਸਾਡੇ ਐਸਐਸਪੀ ਸਾਹਿਬ ਨੇ, ਇੱਥੋਂ ਤੱਕ ਕਿ ਚੀਫ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖ ਦਿੱਤੀ ਹੈ। ਖੈਰ, ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਡੇ ਕੋਲੇ ਸੀਐਸਆਰ ਦਾ ਹਿਸਾਬ ਨਹੀਂ ਆਉਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਰਿਫਾਈਨਰੀ ਜਿਹੜਾ ਸੀਐਸਆਰ ਦਾ ਪੈਸਾ ਬਣਦਾ ਉਹਨੂੰ ਕਿੱਥੇ ਲਾਉਂਦੀ ਹੈ। ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਨਾ, ਇੱਕ ਤਰ੍ਹਾਂ ਦੇ ਕਹਿ ਲਓ ਕਿ ਬੈਂਚ ਵੰਡ ਕੇ, ਉਹ ਟਰੀ ਗਾਰਡ ਵੰਡ ਕੇ ਲੋਕਾਂ ਨੂੰ ਕਹਿ ਦਿੰਦੀ ਹੈ ਕਿ ਤੁਹਾਡਾ ਸੀਐਸਆਰ ਪੂਰਾ ਹੋ ਗਿਆ। ਸੋ ਜੇ ਸਰਕਾਰ, ਮੈਂ ਸੀਐਮ ਸਾਹਿਬ ਦਾ ਧੰਨਵਾਦ ਇਸ ਲਈ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀਗੀ, ਪਰ ਉਹ ਮੀਟਿੰਗ ਕਿਤੇ ਨਾ ਕਿਤੇ ਅਧੂਰੀ ਰਹਿ ਗਈ, ਸ਼ਾਇਦ ਕਿਸੇ ਬਿਜ਼ੀ ਰੁਝੇਵਿਆਂ ਕਰਕੇ। ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਕਾਲ ਕੀਤੀ ਜਾਵੇ, ਪਲੱਸ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ, ਤਾਂ ਸ਼ਾਇਦ ਉਹ ਸਫਲ ਹੋ ਜੂਗੀ। ਔਰ ਮੇਰੀ ਬੇਨਤੀ ਤੁਹਾਡੇ ਤੱਕ ਵੀ ਆ ਕਿ ਤੁਸੀਂ ਵੀ ਸਮਾਂ ਕੱਢ ਕੇ ਰਿਫਾਈਨਰੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ। ਔਰ ਮੈਨੂੰ ਤਾਂ ਇੱਥੋਂ ਤੱਕ ਵੀ ਮਤਲਬ ਉੱਤੇ ਡਾਊਟ ਆ ਕਿ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਇੱਥੇ ਗ੍ਰੀਨਰੀ ਵਧਾਵਾਂਗੇ, ਉੱਥੋਂ ਦੀ ਗ੍ਰੀਨਰੀ, ਕਿਉਂਕਿ ਪੋਲਿਊਸ਼ਨ ਇੰਨੇ ਸਿਖਰ ਤੇ ਬੋਲਦਾ, ਉੱਥੋਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ, ਪਾਣੀ ਦੇ ਵਿੱਚ ਪੋਲਿਊਸ਼ਨ ਆ, ਏਅਰ ਦੇ ਵਿੱਚ ਪੋਲਿਊਸ਼ਨ ਆ, ਲੋਕ ਉੱਥੋਂ ਪਿੰਡਾਂ ਨੂੰ ਖਾਲੀ ਕਰ ਕਰਕੇ ਦੂਸਰੇ ਪਾਸੇ ਜਾ ਰਹੇ ਨੇ ਔਰ ਐਨਵਾਇਰਮੈਂਟ ਨੂੰ ਇੰਨਾ ਕੁ ਪੋਲਿਊਟ ਕੀਤਾ ਹੋਇਆ, ਇੱਥੋਂ ਤੱਕ ਕਿ ਸੀਵਰੇਜ ਦਾ ਪਾਣੀ ਉਹਨਾਂ ਦਾ ਕਿੱਥੇ ਜਾਂਦਾ ਤੇ is also under question mark. ਔਰ ਮੈਨੂੰ ਤਾਂ ਇੱਥੋਂ ਤੱਕ ਵੀ ਡਾਊਟ ਆ, ਬਿਜਲੀ ਮੰਤਰੀ ਬੈਠੇ ਨੇ, ਕਿ ਉਹ ਬਿਜਲੀ ਦੇ ਬਿੱਲ ਵੀ ਭਰਦੇ ਆ ਕਿ ਨਹੀਂ ਭਰਦੇ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਵਾਲ ਦੇ ਵਿੱਚ ਮੇਰਾ ਇਸ ਵੇਲੇ ਤੁਹਾਡੇ ਡੈਸਕ ਤੇ ਹੈ ਜੀ। ਔਰ ਦੂਸਰੀ ਮੈਂ ਗੱਲ ਕਰਨਾ ਚਾਹੂੰਗੀ ਕਿ ਰਿਫਾਈਨਰੀ ਦੇ ਵਿੱਚ ਇੱਕ ਹੋਰ ਵੱਡਾ ਘਪਲਾ ਜਿਹੜਾ ਸਿਖਰ ਤੇ ਬੋਲਦਾ ਕਿ ਬਹੁਤ ਵੱਡੇ ਵੱਡੇ ਟਰਾਂਸਪੋਰਟਰ ਜਿਹੜੇ ਇੱਕ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਇੱਕ ਨੈਕਸਸ ਬਣਾਇਆ ਹੋਇਆ, ਉੱਥੋਂ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਜਿਹੜੇ ਲਗਾਤਾਰ ਦੱਬ ਕੇ ਗਰੀਬ ਟਰਾਂਸਪੋਰਟਰਾਂ ਨੂੰ ਲੁੱਟ ਰਹੇ, ਔਰ ਅੱਜ ਤੱਕ ਗਰੀਬ ਲੋਕਾਂ ਦੀ ਹਿੰਮਤ ਨਹੀਂ ਪਈ ਕਿ ਉੱਥੇ ਆਪਣਾ ਇੱਕ ਵੀ ਕੰਮ ਕਰ ਸਕਣ, ਆਪਣੀ ਇੱਕ ਵੀ ਗੱਡੀ ਪਾ ਸਕਣ। ਔਰ ਸਾਡੀ ਸਰਕਾਰ ਤੋਂ ਸਾਡੇ ਲੋਕਾਂ ਨੂੰ ਉਮੀਦਾਂ ਜਾਗੀਆਂ ਨੇ, ਔਰ ਜਦੋਂ ਵੀ ਕੋਈ ਆਵਾਜ਼ ਚੱਕਦਾ ਉੱਥੇ ਤਾਂ ਉਹਨੂੰ ਨਾਮ ਦੇ ਦਿੱਤਾ ਜਾਂਦਾ, ਕਹਿੰਦੇ ਜੀ ਇਹ ਤਾਂ ਗੁੰਡਾ ਟੈਕਸ ਮੰਗਦੇ ਆ। ਸੋ ਸਰ, ਤੁਹਾਡੇ ਜ਼ਰੀਏ ਮੈਂ ਬੇਨਤੀ ਕਰਦੀ ਹਾਂ, ਦੇਖੋ ਮੀਡੀਆ ਵਾਲੇ ਵੀਰ ਵੀ ਮੇਰੇ ਬੈਠੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗੀ ਕਿ ਜਦੋਂ ਵੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਕਮ ਸੇ ਕਮ ਇੱਕ ਸਵਾਲ ਜ਼ਰੂਰ ਉਹਨਾਂ ਨੂੰ ਪੁੱਛਿਆ ਕਰੋ ਵੀ ਭਾਈ ਐਂ ਤਾਂ ਦੱਸ ਦਿਓ ਤੁਹਾਡਾ ਸੀਐਸਆਰ ਕਿੱਥੇ ਜਾਂਦਾ, ਤੁਸੀਂ ਕਿੱਥੇ ਲਾਉਨੇ ਹੋ। ਤੁਸੀਂ ਰੌਲਾ ਪਾ ਦਿੰਦੇ ਹੋ ਜਦੋਂ ਕੋਈ ਗੱਲ ਕਰਦਾ, ਕਹਿੰਦੇ ਗੁੰਡਾ tax. So it's my open challenge in house ਕਿ ਜੇ ਕੋਈ ਕਹਿੰਦਾ ਗੁੰਡਾ ਟੈਕਸ ਤਾਂ ਮੇਰੇ ਸਾਹਮਣੇ ਪਰਚੀ ਲਿਆ ਕੇ ਦੇ ਦਿਓ, I am responsible for that. ਪਰ ਮੇਰੀ ਬੇਨਤੀ ਹੈ ਜੀ, ਤੁਸੀਂ ਮੇਰੇ ਨਾਲ ਚੱਲੋ। ਮਿਨਿਸਟਰ ਸਾਹਿਬਾਨਾਂ ਨੂੰ ਬੇਨਤੀ ਹੈ, ਪੂਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ ਇੱਕ ਵਾਰੀ ਜਾ ਕੇ ਉੱਥੇ ਜਾ ਕੇ ਚੈੱਕ ਕਰਕੇ ਆਈਏ, ਕਿਉਂਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ 90% ਲੋਕਲ ਲੋਕਾਂ ਨੂੰ, ਸਾਡੇ ਸੀਐਮ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਜਿੱਥੇ ਜਿੱਥੇ ਇੰਡਸਟਰੀ ਉਹਨਾਂ ਨੂੰ ਅਸੀਂ ਰੋਜ਼ਗਾਰ ਦਈਏ, ਤਾਂ 90% ਤਲਵੰਡੀ ਸਾਬੋ ਦੇ ਲੋਕ ਆ ਜਿਹੜੇ ਉਹ ਵੀ ਰਿਕੁਆਇਰਡ ਕਰਦੇ ਆ।